ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੀ ਟੀਮ ਦਾ, ਪ੍ਰੇਮ ਗੁਪਤਾ ਜੀ ਔਰ ਹੈਪੀ ਕਾਲੇਕਾ, ਸਾਡੇ ਪ੍ਰਧਾਨ ਐਮਸੀ ਨਿੱਕਾ ਜੀ ਔਰ ਸਾਡੇ ਐਮਸੀ ਰਿੰਕੂ ਜੀ ਔਰ ਮੇਰੀਆਂ ਸਤਿਕਾਰਯੋਗ ਭੈਣਾਂ, ਜਿਨ੍ਹਾਂ ਨੇ ਸ਼ੁਰੂ ਤੋਂ ਝਾੜੂ ਫੜਿਆ ਸੀਗਾ, ਸਰਬਜੀਤ ਕੌਰ ਤੇ ਬਲਜੀਤ ਕੌਰ, ਜਸਵਿੰਦਰ ਸ਼ਰਮਾ ਜੀ। ਇੱਕ ਗੱਲ ਨੋਟ ਕਰ ਲਈ, ਮੈਨੂੰ ਕਦੇ ਇਹ ਸ਼ਿਕਾਇਤ ਨਾ ਆਵੇ ਕਿ ਕਿਸੇ ਗਰੀਬ ਤੋਂ ਪੈਸੇ ਲੈ ਕੇ ਕੰਮ ਕਰਾਇਆ। ਮੈਨੂੰ ਇਹ ਸ਼ਿਕਾਇਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨਾਂ ਲੋਕਾਂ ਨੇ ਤੇਰੇ ਤੋਂ ਪੈਸਾ ਨਹੀਂ ਲਿਆ ਵੋਟ ਪਾਉਣ ਦੇ ਲਈ, ਇਹਨਾਂ ਨੇ ਤੇਰਾ ਮਾਣ ਕੀਤਾ। ਔਰ ਇੱਕ ਸਾਲ ਅੱਗੇ, ਇੱਕ ਸਾਲ ਤੋਂ ਬਾਅਦ ਚ ਫੇਰ ਇਲੈਕਸ਼ਨ ਆਉਣ ਵਾਲੇ ਨੇ। ਤੁਹਾਡੇ ਨਾਲ ਵਾਅਦਾ ਹੈ, ਜੇ ਤੁਸੀਂ ਫੇਰ ਕਹੋਗੇ ਕ੍ਰਿਸ਼ਨ ਨੇ ਚੰਗੇ ਕੰਮ ਕੀਤੇ ਨੇ ਤਾਂ ਟਿਕਟ ਦਊਂਗਾ, ਨਹੀਂ ਤਾਂ ਟਿਕਟ ਕਿਸੇ ਹੋਰ ਨੂੰ ਦੇ ਦੂੰਗਾ। ਪਰ ਤੁਸੀਂ ਨਹੀਂ ਵਿਕੇ, ਤੁਸੀਂ ਨਹੀਂ ਵਿਕੇ। ਤੁਹਾਨੂੰ ਕੌਣ ਹੈ ਖਰੀਦਣ ਵਾਲਾ? ਤੁਸੀਂ ਤਾਂ ਮੇਰੇ ਵਰਗੇ ਨੂੰ ਖਰੀਦ ਲਿਆ, ਤੁਹਾਨੂੰ ਕੌਣ ਹੈ ਖਰੀਦਣ ਵਾਲਾ? ਮੇਰੇ ਕੋਲ ਕੋਈ ਸ਼ਬਦ ਹੈ ਨਹੀਂ ਕਿ ਕਿਹੜੇ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਜਦੋਂ ਕੱਲ ਇਲੈਕਸ਼ਨ ਚੱਲ ਰਿਹਾ ਸੀਗਾ ਤਾਂ ਸੱਚ ਜਾਣੋ ਇੰਜ ਇੰਜ ਕਰਕੇ ਦਿਲ ਕਰਦਾ ਸੀਗਾ। ਇੰਜ ਇੰਜ ਕਿਉਂ ਕਰਦਾ ਸੀਗਾ ਦਿਲ? ਕਿ ਇੱਕ ਪਾਸੇ ਇੱਕ ਗਰੀਬ ਘਰ ਦਾ ਮੁੰਡਾ, ਇੱਕ ਪਾਸੇ ਜਿਹੜਾ ਰਿਟਾਇਰਮੈਂਟ ਹੋਇਆ, ਜਿਹਦੇ ਕੋਲ ਕਰੋੜਾਂ ਰੁਪਈਆ, ਉਹ ਕਹਿੰਦਾ ਮੈਂ ਲੋਕਾਂ ਨੂੰ ਖਰੀਦ ਲੈਣਾ ਹੈ। ਡਰ ਲੱਗਾ ਹੋਇਆ ਸੀਗਾ, ਪਰ ਸਿਰ ਝੁਕਦਾ ਹੈ, ਤੁਹਾਨੂੰ ਨਹੀਂ ਖਰੀਦ ਸਕਿਆ ਉਹ। ਔਰ ਜਦੋਂ ਮੈਨੂੰ ਨਾਇਬ ਤਹਿਸੀਲਦਾਰ ਨੇ ਅੰਦਰੋਂ ਫੋਨ ਕੀਤਾ ਕਿ ਤੁਹਾਨੂੰ ਵਧਾਈ ਜੀ, ਮੈਂ ਕਿਹਾ ਪਾਤੜਾਂ ਦੀ, ਘੱਗੇ ਦੀ? ਕਹਿੰਦਾ ਜੀ ਪਾਤੜਾਂ ਦੀ। ਮੈਨੂੰ ਘੱਗਾ ਭੁੱਲ ਗਿਆ ਸੀਗਾ, ਪਾਤੜਾਂ। ਮੈਂ ਕਿਹਾ ਮਾਲਕ ਨੇ ਲਾਜ ਰੱਖ ਲਈ, 16 ਨੰਬਰ ਵਾਰਡ ਦੇ ਲੋਕਾਂ ਨੇ ਲਾਜ ਰੱਖ ਲਈ। ਰਾਤ ਜਦੋਂ ਇਹ ਆਏ, ਮੈਂ ਕਿਹਾ ਕ੍ਰਿਸ਼ਨ, ਮੈਂ ਉਹਨਾਂ ਲੋਕਾਂ ਨੂੰ ਮਿਲਣਾ ਚਾਹੁੰਦਾ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੀ ਇੱਜ਼ਤ ਰੱਖੀ ਔਰ ਤੇਰੀ ਗਰੀਬੀ ਦਾ ਪਰਦਾ ਢੱਕਿਆ ਔਰ ਸਾਡੀ ਟੀਮ ਦਾ ਜਿਨ੍ਹਾਂ ਨੇ ਮਾਣ ਰੱਖਿਆ। ਮੈਂ ਉਹਨਾਂ ਲੋਕਾਂ ਨੂੰ ਮਿਲਣਾ ਚਾਹੁੰਦਾ, ਪਰ ਉਹਨਾਂ ਲੋਕਾਂ ਦੇ ਲਈ ਪਕੌੜਿਆਂ ਦਾ ਲੰਗਰ ਮੇਰੇ ਵੱਲੋਂ ਲੱਗਣਾ ਚਾਹੀਦਾ। ਮੈਂ ਬੈਠਾ ਹੂੰ।
ਮੈਨੂੰ ਸਵੇਰੇ ਗੁਪਤਾ ਜੀ ਦਾ ਫੋਨ ਆ ਗਿਆ, ਕਹਿੰਦੇ ਜੀ ਮਿਹਨਤ ਮਜ਼ਦੂਰੀ ਕਰਨ ਵਾਲੇ ਸਾਰੇ ਲੋਕ ਹੈਗੇ ਨੇ, 11 ਵਜੇ ਉਹਨਾਂ ਨੇ ਸਾਰਿਆਂ ਨੇ ਆ ਨਹੀਂ ਹੋਣਾ, ਤੁਸੀਂ ਸਾਨੂੰ 2 ਵਜੇ ਦਾ ਟਾਈਮ ਦੇ ਦਿਓ। ਮੈਂ ਕਿਹਾ 16 ਨੰਬਰ ਵਾਰਡ ਵਾਲੇ ਜਦੋਂ ਕਹਿਣਗੇ ਮੈਂ ਉਦੋਂ ਹੀ ਆ ਜਾਊਂ, ਮੈਂ ਸਾਰੇ ਕੰਮ ਬੰਦ ਕਰ ਦੂੰ, ਜਦੋਂ ਬੁਲਾਉਣਗੇ ਮੈਂ ਉਦੋਂ ਆ ਜਾਊਂ। ਮੈਂ ਸਪੈਸ਼ਲ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ ਔਰ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੀ ਟੀਮ ਦਾ, ਪ੍ਰੇਮ ਗੁਪਤਾ ਜੀ ਔਰ ਹੈਪੀ ਕਾਲੇਕਾ, ਸਾਡੇ ਪ੍ਰਧਾਨ ਐਮਸੀ ਨਿੱਕਾ ਜੀ ਔਰ ਸਾਡੇ ਐਮਸੀ ਰਿੰਕੂ ਜੀ ਔਰ ਮੇਰੀਆਂ ਸਤਿਕਾਰਯੋਗ ਭੈਣਾਂ ਜਿਨ੍ਹਾਂ ਨੇ ਸ਼ੁਰੂ ਤੋਂ ਝਾੜੂ ਫੜਿਆ ਸੀਗਾ, ਸਰਬਜੀਤ ਕੌਰ ਤੇ ਬਲਜੀਤ ਕੌਰ, ਜਸਵਿੰਦਰ ਸ਼ਰਮਾ ਜੀ। ਮੈਂ ਸਾਡੇ ਸ਼ਹਿਰੀ ਪ੍ਰਧਾਨ ਮਦਨ ਜੀ ਨੂੰ ਕਿਹਾ, ਮੈਂ ਕਿਹਾ ਜੀ ਸਾਡੀ ਪੁਰਾਣੀ ਟੀਮ ਨੂੰ ਨਾਲ ਲੈ ਲਿਓ, ਸਾਡੀ ਪੁਰਾਣੀ ਟੀਮ ਨੂੰ ਨਾਲ ਲੈ ਲਿਓ। ਇਹ ਵੱਡਿਆਂ ਵੱਡਿਆਂ ਦੇ ਮੂੰਹ ਮੋੜ ਦਿੰਦੇ ਨੇ, ਚਾਹੇ ਕੋਈ ਜਿੱਡਾ ਮਰਜ਼ੀ ਧਨਾਢ ਬਣਿਆ ਹੋਵੇ। ਤੁਸੀਂ ਬਹੁਤ ਮਾਣ ਦਿੱਤਾ। ਤੁਸੀਂ 2021 ਦੇ ਇਲੈਕਸ਼ਨ ਆਏ, ਤੁਸੀਂ ਉਦੋਂ ਵੀ ਬਹੁਤ ਵੱਡਾ ਮਾਣ ਦਿੱਤਾ, ਉਦੋਂ ਵੀ ਸਾਨੂੰ ਇੱਜ਼ਤ ਦਿੱਤੀ, ਲਾਲੀ ਮਾਈ ਨੂੰ ਜਿਤਾਇਆ। 2022 ਦੇ ਵਿੱਚ ਮੈਨੂੰ ਜਿਤਾਇਆ, ਉਸ ਤੋਂ ਬਾਅਦ 'ਚ 24 ਜਿਤਾਈ, ਉਸ ਤੋਂ ਬਾਅਦ 'ਚ ਤੁਸੀਂ ਸਾਨੂੰ ਇੱਕ ਐਮਸੀ ਦੇ ਦਿੱਤਾ। ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਸਿਰ ਝੁਕਦਾ ਹੈ। ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਐਮਸੀ ਤੁਹਾਨੂੰ ਜਵਾਬ ਦੇ ਜਾਏਗਾ, ਪਰ ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆ ਜਾਓ, ਜਿਸ ਕੰਮ ਲਈ ਮਰਜ਼ੀ ਆ ਜਾਓ। ਇਹ ਤਾਂ ਕੰਮ ਨੇ ਜਿਹੜੇ ਜੋ ਜੋ ਤੁਸੀਂ ਕਹੀ ਜਾਓਗੇ ਕਰੂੰਗਾ। ਡਿਪੂ ਡੁਪੂ ਸਾਰੇ ਤੁਸੀਂ ਵੰਡੋਗੇ, ਮੈਨੂੰ ਮੁੰਡਾ ਦੇ ਦਿਓ ਇੱਕ, ਉਸੇ ਨੂੰ ਡਿਪੂ ਆਰਡਰ ਦੇ ਦੂੰ, ਇਸੇ ਜਗ੍ਹਾ ਤੇ ਬੈਠ ਕੇ ਰਾਸ਼ਨ ਵੰਡਿਆ ਕਰੇਗਾ, ਇਸੇ ਜਗ੍ਹਾ ਤੇ ਬੈਠ ਕੇ। ਅੱਜ ਇੱਕ ਹੋਰ ਵਾਅਦਾ ਕਰਦਾ, 16 ਨੰਬਰ ਵਾਰਡ ਦੇ ਸਾਰੇ ਮੇਰੀਆਂ ਮਾਤਾਵਾਂ ਭੈਣਾਂ ਨੂੰ, ਕਿਉਂਕਿ ਤੁਹਾਡੀ ਗਿਣਤੀ ਜ਼ਿਆਦਾ ਹੈ, ਇਹ ਨਾਰੀ ਸ਼ਕਤੀ ਹੈ। ਤੁਸੀਂ ਹੌਸਲਾ ਦਿੱਤਾ, ਆ ਐਮਸੀ ਬਣ ਗਿਆ। ਨਹੀਂ ਤਾਂ ਉਹ ਤਾਂ ਕਹਿੰਦਾ ਸੀਗਾ ਮੈਂ ਪ੍ਰਚਾਰ ਨਹੀਂ ਕਰਨਾ, ਰਾਤ ਨੂੰ 3-4 ਲੱਖ ਰੁਪਈਆ ਸਿੱਟਣਾ ਹੈ, ਲੋਕਾਂ ਨੂੰ ਖਰੀਦ ਲੈਣਾ, ਵੋਟਾਂ ਪਾ ਲੈਣੀਆਂ। ਪਰ ਤੁਸੀਂ ਨਹੀਂ ਵਿਕੇ, ਤੁਸੀਂ ਨਹੀਂ ਵਿਕੇ। ਤੁਹਾਨੂੰ ਕੌਣ ਹੈ ਖਰੀਦਣ ਵਾਲਾ? ਤੁਸੀਂ ਤਾਂ ਮੇਰੇ ਵਰਗੇ ਨੂੰ ਖਰੀਦ ਲਿਆ, ਤੁਹਾਨੂੰ ਕੌਣ ਹੈ ਖਰੀਦਣ ਵਾਲਾ?
ਸੋ ਮੈਂ ਰਿਣੀ ਰਹੂੰਗਾ ਤੁਹਾਡਾ। ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ, ਰੰਗ ਬਰੰਗੇ ਫੁੱਲ ਖਿੜੇ ਹੋਏ ਨੇ। ਮੈਨੂੰ ਲੱਗਦਾ ਹੈ ਜ਼ਿਆਦਾ ਜਿਹੜਾ ਆਸ਼ੀਰਵਾਦ ਹੈ ਸਾਡੇ ਕ੍ਰਿਸ਼ਨ ਐਮਸੀ ਤੇ, ਉਹ ਮਾਵਾਂ ਭੈਣਾਂ ਦਾ ਹੈ। ਇਸੇ ਦੀ ਬਦੌਲਤ, ਇਹ ਤੁਹਾਡੀ ਬਦੌਲਤ ਇੱਥੇ ਖੜਾ ਅੱਜ, ਤੁਹਾਡੀ ਬਦੌਲਤ ਅੱਜ ਮੈਂ ਖੜਾ ਔਰ ਤੁਹਾਡੀ ਬਦੌਲਤ ਸਾਡੀ ਪੂਰੀ ਟੀਮ ਖੜੀ ਹੈ। ਬੜਾ ਮਨ ਖੁਸ਼ ਹੋਇਆ ਸੀਗਾ ਕਿ ਜਦੋਂ ਮੈਸੇਜ ਆਇਆ ਸੀਗਾ ਕਿ 16 ਨੰਬਰ ਵਾਰਡ ਦਾ, ਕੋਈ ਸ਼ਬਦ ਨਹੀਂ ਸੀ ਹੈਗਾ ਕਿ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ। ਸੋ ਤੁਹਾਨੂੰ ਸਜਦਾ ਕਰਦਾ, ਸਲਾਮ ਕਰਦਾ। ਚਾਹ ਪਾਣੀ ਸਾਰੇ ਲੈ ਕੇ ਜਾਇਓ। ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ ਕਿਉਂਕਿ ਤੁਸੀਂ ਬਹੁਤ ਲੰਮੇ ਸਮੇਂ ਤੋਂ ਇੱਥੇ ਬੈਠੇ ਹੋ ਔਰ ਲਗਾਤਾਰ 5-7 ਦਿਨ ਤੁਸੀਂ ਸਾਰਿਆਂ ਨੇ ਮਿਹਨਤ ਕਰੀ ਆ, ਸਾਰੇ ਥੱਕੇ ਹੋਏ ਹੋ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸੋ
ਟਿਊਬਵੈੱਲ ਲੱਗ ਰਿਹਾ ਜੀ, ਟਿਊਬਵੈੱਲ ਵੀ ਲੱਗ ਰਿਹਾ ਜੀ। ਮਾਤਾ ਦੀ ਖੁਆਇਸ਼ ਸੀ, ਮਾਤਾ ਦੀ।
ਮੈਂ ਕਿਹਾ ਜੀ, ਕੰਮ ਇਹਨਾਂ ਦੇ ਅੱਗੇ ਲੱਗ ਕੇ ਭੱਜੂਗਾ। ਕਹਿੰਦੇ ਜੀ ਟਿਊਬਵੈੱਲ ਵਾਲਾ ਕਹਿ ਦਿਓ, ਇਹਨਾਂ ਨੂੰ ਨਹੀਂ ਕਹਿਣਾ, ਇਹ ਕਹਿਣਗੇ। ਜੋ ਤੁਸੀਂ ਕਹੋਗੇ ਉਹ ਕਰੂੰਗਾ, ਤੁਹਾਡੇ ਨਾਲ ਵਾਅਦਾ ਹੈ, ਮੁੱਕਰਦਾ ਨਹੀਂ। ਅਜਮਾ ਕੇ ਦੇਖ ਲਓ ਜਦੋਂ ਮਰਜ਼ੀ। ਹਾਂ, ਤੁਹਾਡੇ ਤੋਂ ਨਹੀਂ ਭੱਜੂਗਾ ਕਦੇ ਵੀ, ਕਦੇ ਵੀ ਨਹੀਂ ਭੱਜੂਗਾ ਤੁਹਾਡੇ ਤੋਂ, ਕਿਉਂਕਿ ਤੁਸੀਂ ਇੱਜ਼ਤ ਬਚਾਈ ਹੈ, ਇਸ ਕਰਕੇ ਕਹਿ ਰਿਹਾ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਧੰਨਵਾਦ। ਜਸਵਿੰਦਰ ਸ਼ਰਮਾ ਕਿੱਥੇ ਹੈ? ਲੁਕੇ ਨੇ? ਅੱਛਾ, ਇਹ ਕਰੋੜਪਤੀ ਨਹੀਂ, ਇਹ ਤਾਂ ਅਰਬਪਤੀ ਹੈ, ਜਿਨ੍ਹਾਂ ਨੂੰ ਪਿੱਛੇ ਲਾ ਲਿਆ ਸਾਰੇ। ਹਾਂ, ਹੈਰੀ ਸਾਡਾ ਨੌਜਵਾਨ ਸਾਥੀ। ਮੈਂ ਪਹਿਲੇ ਕਿਹਾ ਗਿਆ ਕਿ ਸਾਡੀ ਪੁਰਾਣੀ ਟੀਮ ਨੂੰ ਤਜਰਬਾ ਸੀਗਾ, ਕਿਉਂਕਿ ਸਾਡੀ ਪੁਰਾਣੀ ਜਿਹੜੀ ਟੀਮ ਹੈ, ਇਹ ਨਿਉ ਕੇ ਸਤਿਕਾਰ ਦੇ ਨਾਲ ਪੈਰਾਂ ਨੂੰ ਹੱਥ ਲਾ ਕੇ ਵੋਟਾਂ ਮੰਗਦੀ ਹੈ ਔਰ ਦੂਸਰੇ ਕਹਿੰਦੇ ਨੇ ਵੋਟ ਪਾ ਦਿਓ, ਹੈਨਾ? ਇਹ ਫਰਕ ਹੈ ਸਾਡੇ ਕੈਂਡੀਡੇਟਾਂ ਦੇ, ਸਾਡੇ ਵਰਕਰਾਂ ਦੇ ਵਿੱਚ, ਕਿਉਂਕਿ ਸਾਡੇ ਬੰਦੇ ਨਿਰਮਤਾ ਦੇ ਨਾਲ ਬਹੁਤ ਕੁਝ ਲੁੱਟ ਕੇ ਲੈ ਜਾਂਦੇ ਨੇ। ਤੁਸੀਂ ਬਹੁਤ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ। ਅੱਜ 16 ਨੰਬਰ ਵਾਰਡ ਨਹੀਂ, ਮੈਂ ਪੂਰਾ ਪਾਤੜਾਂ ਜਿੱਤ ਲਿਆ, ਪੂਰਾ ਪਾਤੜਾਂ ਜਿੱਤ ਲਿਆ। ਸੋ ਬਹੁਤ ਬਹੁਤ ਵਧਾਈਆਂ। ਮੈਂ ਇੱਥੇ ਤੁਹਾਡੇ ਕੋਲ ਪਾਤੜਾਂ ਹੀ ਆਉਂਦਾ, ਕਿਸੇ ਵੀ ਭੈਣ ਭਰਾ ਦਾ ਕੋਈ ਕੰਮ ਹੋਵੇ। ਕ੍ਰਿਸ਼ਨ, ਇੱਕ ਗੱਲ ਨੋਟ ਕਰ ਲਈਂ, ਮੈਨੂੰ ਕਦੇ ਇਹ ਸ਼ਿਕਾਇਤ ਨਾ ਆਵੇ ਕਿ ਕਿਸੇ ਗਰੀਬ ਤੋਂ ਪੈਸੇ ਲੈ ਕੇ ਕੰਮ ਕਰਾਇਆ। ਮੈਨੂੰ ਇਹ ਸ਼ਿਕਾਇਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨਾਂ ਲੋਕਾਂ ਨੇ ਤੇਰੇ ਤੋਂ ਪੈਸਾ ਨਹੀਂ ਲਿਆ ਵੋਟ ਪਾਉਣ ਦੇ ਲਈ, ਇਹਨਾਂ ਨੇ ਤੇਰਾ ਮਾਣ ਕੀਤਾ ਹੈ। ਔਰ ਇੱਕ ਸਾਲ ਅੱਗੇ ਹੈ, ਇੱਕ ਸਾਲ ਤੋਂ ਬਾਅਦ ਚ ਫੇਰ ਇਲੈਕਸ਼ਨ ਆਉਣ ਵਾਲੇ ਨੇ। ਤੁਹਾਡੇ ਨਾਲ ਵਾਅਦਾ ਹੈ, ਜੇ ਤੁਸੀਂ ਫੇਰ ਕਹੋਗੇ ਕ੍ਰਿਸ਼ਨ ਨੇ ਚੰਗੇ ਕੰਮ ਕੀਤੇ ਨੇ ਤਾਂ ਟਿਕਟ ਦਊਂਗਾ, ਨਹੀਂ ਤਾਂ ਟਿਕਟ ਕਿਸੇ ਹੋਰ ਨੂੰ ਦੇ ਦੂੰਗਾ।
ਅਗਲੀ ਟਿਕਟ ਤੁਹਾਨੂੰ ਸਾਰਿਆਂ ਨੂੰ ਪੁੱਛ ਕੇ ਦਊਂਗਾ, ਸਾਰਿਆਂ ਨੂੰ, ਸਾਰਿਆਂ ਨੂੰ ਪੁੱਛ ਕੇ ਕਿ ਬੋਲੋ ਭਾਈ, ਕਿਹਨੂੰ ਟਿਕਟ ਦਈਏ। ਜੇ ਤੁਸੀਂ ਕਹਿਤਾ ਕ੍ਰਿਸ਼ਨ ਨੂੰ ਦਿਓ ਤਾਂ ਕ੍ਰਿਸ਼ਨ ਨੂੰ ਦੇ ਦਿਓ, ਜੇ ਤੁਸੀਂ ਕਿਹਾ ਕਿ ਫਲਾਣੇ ਬੰਦੇ ਨੂੰ ਦੇਣੀ ਹੈ ਤਾਂ ਉਸੇ ਬੰਦੇ ਨੂੰ ਟਿਕਟ ਦੇ ਦਿਓ। ਇਹ ਵੀ ਤੁਹਾਡੇ ਨਾਲ ਵਾਅਦਾ ਹੈ। ਜਿੱਦਾਂ ਕ੍ਰਿਸ਼ਨ ਨੂੰ ਜਿਤਾ ਲਿਆ, ਉਦਾਂ ਉਹਨੂੰ ਵੀ ਜਿਤਾ ਲਊਂਗਾ। ਸੋ ਬਹੁਤ ਬਹੁਤ ਧੰਨਵਾਦ। ਬੋਲਦਿਆਂ ਹੋਇਆਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ, ਆਪਣੇ ਘਰ ਦਾ ਮੈਂਬਰ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਹੈ ਕਿ ਆਪਣੇ ਲਈ ਜੋ ਚਾਹ ਪਕੌੜੇ ਦਾ ਲੰਗਰ ਬਣਾਇਆ ਗਿਆ ਹੈ, ਖਾਣ ਪੀਣ ਦੀ ਵਿਵਸਥਾ ਕੀਤੀ ਗਈ ਹੈ, ਉਹ ਬਹੁਤ ਵੱਡੀ ਕੁਆਂਟੀਟੀ ਹੈ। ਤੁਸੀਂ ਆਰਾਮ ਨਾਲ ਚਾਹੇ ਦੋ ਦੋ ਵਾਰੀ ਖਾ ਕੇ ਜਾਓ।
ਬੋਲੇ ਸੋ ਨਿਹਾਲ।